ਆਇਆ ਸੰਦੀਪ, ਦਿਖਾਵਾਂ ਤੈਨੂੰ।
ਕੀ?
ਜਿਹੜਾ ਕੱਲ੍ਹ ਕਹੇ ਤੁਸੀਂ ਕੀ ਕਰਦੇ ਹੋ?
ਹਾਂ।
ਵੀ ਐਵੇਂ ਮਾਰੀ ਜਾਂਦੇ ਹੋ, ਇਹਦਾ ਮੱਥਾ ਐ ਫਲਾਨਾ ਢਿਮਕਾ।
ਹਾਂ।
ਉਹ ਚਿੜੀਆਂ ਜਿਹੜੇ ਕੱਲ੍ਹ ਲਾਏ ਸੀ ਬਾਈ, ਆ ਚੈੱਕ ਕਰੋ, ਬਹਿ ਗਈਆਂ ਆ ਕੇ ਵਿੱਚ।
ਉਹ ਤਾਂ ਦੇਖ ਲੈਣਾ ਮੈਂ।
ਹਾਂ।
ਤੂੰ ਆਹ ਕੀ ਪੰਗਾ ਕਰੀ ਜਾਂਦਾ?
ਪੰਗਾ ਕਾਹਦਾ ਸੀ ਬਾਈ, ਟਾਵਰ ਬਣਾਏ ਨੇ, ਲਾਉਣੇ ਆ ਚਿੜੀਆਂ ਨੂੰ ਆਲ੍ਹਣੇ ਹੋਰ।
ਟਾਵਰ ਭੈਣ ਉਹ ਤਾਂ 15 ਲੱਖ ਰੁਪਈਆ ਲੱਗਦਾ।
15 ਲੱਖ ਸਾਡੇ ਕੋਲ ਨਹੀਂ ਹੈਗਾ ਬਾਈ।
ਹਾਂ।
ਠੀਕ ਹੈ, ਉਹ 15 ਲੱਖ ਲਾਉਂਦੇ ਨੇ, ਜਿਹੜੇ 20 ਲੱਖ ਲਾਉਂਦੇ ਨੇ ਉਹ ਤਕੜੇ ਬੰਦੇ ਨੇ। ਅਸੀਂ ਤਾਂ ਜੁਗਾੜਬਾਜ਼ੀ ਕਰਕੇ ਮਿਸਤਰੀ ਆਂ, ਅਸੀਂ ਆਪਦਾ ਕੰਮ ਚਲਾਉਂਦੇ ਹਾਂ।
ਅੱਛਾ।
ਹਾਂ।
ਨਹੀਂ, ਤੁਹਾਨੂੰ ਇਹ ਕੀ, ਤੁਸੀਂ ਆਪਦਾ ਕੰਮ ਕਰ ਲਓ, ਆਹ ਆਲਸੀ ਬਣਾ ਬਣਾ ਕੇ ਇਹਨਾਂ ਨੂੰ ਛੱਡੀ ਜਾਂਦੇ ਹੋ ਪੰਛੀਆਂ ਨੂੰ।
ਯਾਰ ਕੰਮ ਤਾਂ ਦੇਖ, ਸਾਰਾ ਮੁਲਕ ਆਪਦੇ ਵਾਸਤੇ ਸਾਰੇ ਹੀ ਕਰਦੇ ਨੇ। ਕਰਦੇ ਨਾ?
ਹਾਂ।
ਤੂੰ ਆਪਦੇ ਘਰ ਨੂੰ ਸਿਆਣਾ ਹੈ, ਆਪਦੇ ਵਾਸਤੇ ਕਰਦਾ ਹੈ।
ਹਾਂ।
ਇਹਨਾਂ ਵਾਸਤੇ ਨੀ ਤੂੰ ਕੁਝ ਕਰਦਾ।
ਹਾਂ।
ਅਸੀਂ ਇਹਨਾਂ ਵਾਸਤੇ ਕਰਦੇ ਹਾਂ ਬਾਈ।
ਨਹੀਂ, ਫਿਰ ਮੈਨੂੰ ਐਂ ਦੱਸ ਵੀ ਦੇਖ, ਆਹ ਤੂੰ ਆਹ ਨਾਲੀਆਂ ਜੀਆਂ ਤੇ ਪਾਈਪਾਂ ਜੀਆਂ ਜਿਹੜੀਆਂ ਬਣਾਈਆਂ ਨੇ, ਇਹ ਤੇ ਤੂੰ ਪੈਸੇ ਲਾਤੇ, ਇਹੀ ਤੂੰ ਕਿਸੇ ਗਰੀਬ ਦੀ ਮਦਦ ਕਰ ਦਿੰਦਾ।
ਹਾਂ। ਗਰੀਬ ਦੇ ਤਾਂ ਸੰਦੀਪ ਹੱਥ ਲੱਗੇ ਨੇ ਦੋ।
ਹਾਂ।
ਠੀਕ ਹੈ, ਸਾਰਾ ਕੁਝ ਕਰ ਸਕਦਾ ਹੈ।
ਹਾਂ।
ਇਹਨਾਂ ਦੇ ਹੱਥ ਨਹੀਂ ਵਿਚਾਰਿਆਂ ਦੇ, ਇਹਨਾਂ ਨੂੰ ਤਾਂ ਆਪਾਂ ਨੂੰ ਕਰਕੇ ਹੀ ਦੇਣਾ ਪੈਣਾ ਹੈ।
ਨਹੀਂ, ਪਹਿਲਾਂ ਕਿਵੇਂ ਕਰਦੇ ਸੀ ਇਹ?
ਉਹ ਯਾਰ ਪਹਿਲਾਂ ਤੂੰ, ਮੈਂ ਤੈਨੂੰ ਕੱਲ੍ਹ ਵੀ ਆਪਣੀ ਜਦਾਈ ਹੋਈ ਹੈ, ਹੁਣ ਵੀ ਹੋਊਗੀ।
ਹਾਂ।
ਪਹਿਲਾਂ ਟਿੱਬੇ ਸੀ, ਦਰਖਤ ਸੀ, ਪੁਰਾਣੇ ਮਕਾਨ ਸੀ, ਦਰਵਾਜ਼ੇ ਪਏ ਸੀ।
ਹਾਂ। ਹਾਂ।
ਆਪਣੇ ਪਿੰਡ 'ਚ ਕਿਹੜਾ ਦਰਵਾਜ਼ਾ ਰਹਿ ਗਿਆ? ਹੈਗਾ ਕੋਈ?
ਹਾਂ, ਇੱਕ ਹੈਗਾ ਸਾਡਾ।
ਇੱਕ ਦਰਵਾਜ਼ਾ ਕਹਤਾ ਤੂੰ, ਇੱਕ ਹੈਗਾ, ਇੱਕ ਦੇ ਵਿੱਚ ਸਾਰੇ ਰਹਿ ਪੈਣਗੇ? ਤੁਸੀਂ ਇੱਕ ਘਰ 'ਚ ਰਹਿ ਪਏ?
ਨਹੀਂ ਰਹੇ।
ਤੁਸੀਂ ਕਿਉਂ ਆ ਗਏ ਇੱਧਰ ਆ ਕੇ ਅੱਡ ਹੋ ਕੇ?
ਹਾਂ।
ਇਹ ਵੀ ਹੁਣ ਇੱਕ ਘਰ 'ਚ ਕਿੱਥੇ ਰਹਿ ਪੈਣਗੇ? ਕਿਹੜੇ ਤੇਰੇ ਪੁਰਾਣੇ ਖੂਹ ਰਹਿ ਗਏ ਯਾਰ? ਕਿਹੜੇ ਦਰਖਤ ਰਹਿ ਗਏ? ਕੋਈ ਪੁਰਾਣਾ ਦਰਖਤ ਹੈਗਾ? ਲੋਕ ਸਾਂਝਿਆਂ ਥਾਵਾਂ ਤੇ ਵੀ ਨਹੀਂ ਛੱਡਦੇ।
ਹਾਂ।
ਅੱਗੇ ਕਿੰਨੇ ਬਰੋਟੇ ਹੁੰਦੇ ਸਾਂਝੇ ਥਾਵਾਂ ਤੇ, ਸੱਥਾਂ ਦੇ ਵਿੱਚ ਬਰੋਟੇ ਸੀ, ਕਿੱਥੇ ਰਹਿ ਗਏ?
ਹਾਂ। ਨਹੀਂ।
ਕੋਈ ਰਹਿਣ ਦਿੰਦਾ?
ਹਾਂ।
ਅਗਲਾ ਕਹਿੰਦਾ ਗੰਦ ਪੈਂਦਾ ਬਾਈ, ਵੱਢ ਕੇ ਪਰੇ ਮਾਰ ਇਹਨੂੰ।
ਹਾਂ।
ਕੋਈ ਅੱਗੇ ਖੇਤਾਂ ਵਿੱਚ ਟਾਹਲੀਆਂ ਦੇਖ, ਬੇਰੀਆਂ ਕਿਵੇਂ ਹੁੰਦੀਆਂ ਸੀ, ਦੇਸੀ ਬੇਰ ਦੇਖ, ਹੈਗਾ ਕੋਈ?
ਨਹੀਂ, ਫਿਰ ਰੁੱਖ ਲਾਉਣੇ ਚਾਹੀਦੇ ਸਾਰਿਆਂ ਨੂੰ।
ਯਾਰ ਰੁੱਖ ਉਹ ਲੋਕ ਲਾਉਣ ਨਹੀਂ ਦਿੰਦੇ ਤੇਰੇ ਵਰਗੇ। ਤੂੰ ਮੈਨੂੰ ਕਹੀ ਜਾਂਦਾ ਵੀ ਕੀ ਕਰਦਾ ਤੂੰ ਇਹ।
ਹਾਂ।
ਜੇ ਕੋਈ ਰੁੱਖ ਲਾਉਣ ਲੱਗਦਾ ਫਿਰ ਤੇਰੇ ਵਰਗਾ ਆ ਜਾਂਦਾ।
ਹਾਂ।
ਸੜਕਾਂ ਰੋਕੀ ਜਾਂਦੇ ਹੋ, ਖਰਾਬ ਕਰੀ ਜਾਂਦੇ ਹੋ।
ਹਾਂ।
ਕੰਮ ਕਰਦੇ ਨੂੰ ਕਰਨ ਨਹੀਂ ਦਿੰਦੇ ਤੁਸੀਂ ਲੋਕ।
ਨਹੀਂ, ਫਿਰ ਅਸੀਂ ਕਰੀਏ ਕੀ ਹੁਣ? ਜਦੋਂ ਹੁਣ ਸਾਨੂੰ ਦੁੱਖ ਹੈ, ਸਾਨੂੰ ਇਹ ਦੁੱਖ ਹੈ ਵੀ ਦੇਖ ਬੰਦੇ ਤਾਂ ਆਲਸੀ ਹੋ ਗਏ।
ਹਾਂ।
ਵੀ ਕਿਤੇ ਇਹ ਪੰਛੀ ਨਾ ਆਲਸੀ ਹੋ ਜਾਣ।
ਉਹ ਕਾਹਨੂੰ ਬਾਈ, ਇਹ ਤੁਹਾਡੇ ਸੋਚਣ ਦੀਆਂ ਹੋਰ ਗੱਲਾਂ ਨੇ ਲੋਕਾਂ ਦੀਆਂ।
ਹਾਂ।
ਕੀ ਆ ਇੱਥੇ? ਕੁਛ ਨਹੀਂ ਹੈਗਾ। ਜੇ ਕੋਈ ਬੰਦਾ ਕੰਮ ਕਰਦਾ ਚੰਗਾ, ਤੁਸੀਂ ਤਾਂ ਨਹੀਂ ਕਰਨ ਦਿੰਦੇ।
ਹਾਂ।
ਮਾੜੇ ਨੂੰ ਤਾਂ ਤੈਨੂੰ ਪਤਾ ਹੀ ਆ, ਲੋਕ ਪਹਿਲਾਂ ਹੀ ਨਹੀਂ ਕਰਨ ਦਿੰਦੇ।
ਨਹੀਂ, ਇਹ ਤੂੰ ਕੀ ਜੁਗਾੜ ਬਣਾਇਆ ਕੀ ਹੈ? ਮੈਨੂੰ ਐਂ ਦੱਸ ਦੇ, ਕਿਵੇਂ ਲਾਏਂਗਾ ਇਹ, ਕੀ ਹੈ?
ਇਹ ਜਦੋਂ ਲੱਗ ਗਏ ਤੈਨੂੰ ਦਿਖਾਵਾਂਗੇ ਬਾਈ।
ਅੱਛਾ।
ਆ ਜੀਂ ਤੂੰ।
ਅੱਛਾ।
ਹਾਂ, ਆਹ ਦੇਖ ਬਣੇ ਪਏ ਨੇ ਸਾਰਾ ਜੁਗਾੜ।
ਹਾਂ।
ਜਦੋਂ ਫਿੱਟ ਕੀਤਾ, ਤੂੰ ਆ ਜੀਂ ਮੇਰੇ ਕੋਲ, ਸਾਰਾ ਕੁਝ ਤੈਨੂੰ ਬਣਾ ਕੇ ਦਿਖਾਊਂ ਮੈਂ।
ਜਿਹੜਾ ਤੂੰ ਕੱਲ੍ਹ ਚਿੜੀਆਂ ਵਾਲੀ ਗੱਲ, ਉਹ ਬਹਿ ਗਏ ਉਹਦੇ ਚ ਕੀ?
ਬਹਿ ਗਏ, ਆ ਜਾ।
ਹਾਥੀ ਬਹਿ ਗਿਆ?
ਹਾਥੀ, ਯਾਰ ਹਾਥੀ ਨੂੰ ਬਣਾਵਾਂਗੇ, ਹਾਥੀ ਬਹਿ ਜੂ। ਜੋ ਥਾਂ ਹੀ ਆਪਾਂ ਚਿੜੀਆਂ ਦਾ ਬਣਾਇਆ।
ਅੱਛਾ।
ਚਿੜੀਆਂ ਬੈਠੀਆਂ ਨੇ।
ਮੈਂ ਚੈੱਕ ਕਰਨਾ ਹੁਣ।
ਯਾਰ ਬਾਈ ਤੂੰ ਆ ਕੇ ਦੇਖ ਲੈ।
ਹਾਂ।
ਆਪਦਾ ਡੱਕਾ ਡੌਲਾ ਵਿਚਾਰੇ ਇਕੱਠੀਆਂ ਕਰਕੇ ਕੱਲ੍ਹ ਦੀਆਂ ਲੱਗੀਆਂ ਪਈਆਂ ਨੇ ਉਹ।
ਅੱਛਾ।
ਮੈਂ ਪੌੜੀ ਲਾ ਕੇ ਤੈਨੂੰ ਚੈੱਕ ਕਰਵਾ ਦੂੰ।
ਅੱਛਾ, ਉਹਨਾਂ ਨੇ ਆਪ, ਤੁਸੀਂ ਨਹੀਂ ਰੱਖਿਆ ਸੀ ਉਹਦੇ ਡੱਕਾ?
ਯਾਰ ਅਸੀਂ ਤਾਂ ਯਾਰ ਜਿਹੜਾ ਘਰ ਬਣਾਤਾ ਉਹਦਾ, ਬੈਠਣਗੇ ਤਾਂ ਆਪ ਉਹ।
ਹਾਂ। ਅੱਛਾ।
ਕੱਲਾ ਕੱਲਾ ਡੱਕਾ ਚੱਕ ਚੱਕ ਲਿਆਉਂਦੇ ਨੇ ਉਹ। ਦੋਨੇ ਜਾਣੇ, ਦੋਨੇ ਮੀਆਂ ਬੀਬੀ ਲੱਗੇ ਪਏ ਨੇ ਬਾਈ ਉਹ।
ਅੱਛਾ।
ਜਾ ਕੇ ਚੈੱਕ ਕਰ ਲੈ ਜੇ ਤੂੰ।
ਨਾ, ਮੈਂ ਚੈੱਕ ਕਰੂੰਗਾ।
ਚੈੱਕ ਕਰ ਲਈਂ।
ਐਂ ਤਾਂ ਹਾਂ।
ਪਾਣੀ ਆ ਉੱਥੇ। ਪਾਣੀ ਜਾ ਕੇ ਦੇਖ ਲਈਂ, ਪਾਣੀ ਪੀਂਦੇ ਤੈਨੂੰ ਵੀਡੀਓ ਭੇਜ ਦੂੰ ਮੈਂ।
ਨਹੀਂ, ਜਿਹੜਾ ਇਹ ਪਾਣੀ ਤੁਸੀਂ ਰੱਖ ਦਿੰਦੇ ਹੋ। ਹਾਂ। ਇਹ ਪਤਾ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਸਜ਼ਾ ਹੋ ਜਾਂਦੀ ਹੈ।
ਬਾਹਰਲੇ ਮੁਲਕ 'ਚ ਤਾਂ ਬਾਈ ਲੋੜ ਨਹੀਂ ਪੈਂਦੀ। ਉਹ ਦਰਖਤਾਂ ਨਾਲ ਛੇੜਛਾੜ ਹੀ ਨਹੀਂ ਕਰਦੇ ਲੋਕ। ਅੱਛਾ। ਆਪਣੇ ਕਿਹੜਾ ਰਹਿ ਗਿਆ? ਆਪਣੇ 2% ਨਹੀਂ ਹੋਣੇ ਜਾਨਵਰਾਂ ਵਾਸਤੇ। ਹਾਂ। ਹੈਗਾ? ਹਾਂ। ਹੁਣ ਮੰਨ ਲੈ ਤੇਰੀ ਆਹ ਪਾਣੀ ਵਾਲਾ ਲਾ ਲਾ, ਤੂੰ ਮੈਨੂੰ ਪਾਣੀ ਦੇ ਮੁੱਦੇ ਤੇ ਆਇਆ। ਹਾਂ। ਆਹ ਤੂੰ ਬਣਾਈ ਬੈਠਾ ਖੇਲ। ਹਾਂ। ਕਿੱਥੇ ਆ ਤੇਰੇ ਪਾਣੀ? ਹਾਂ। ਦਿਖਾ ਮੈਨੂੰ। ਹਾਂ। ਤੇਰੇ ਸਾਰੇ ਘਰ 'ਚ ਗੇੜਾ ਮਾਰ ਕੇ ਆ। ਕਿਤੇ ਤੁਪਕਾ ਪਾਣੀ ਦਾ ਹੈਗਾ ਤੇਰੇ ਕੋਲ?
ਨਹੀਂ।
ਪਾਈਪਾਂ ਦੱਬੀ ਬੈਠਾ, ਸਿੱਧਾ ਕੋਠੀਆਂ ਤੇ ਪਾਣੀ ਜਾਂਦਾ, ਤਾਂ ਟੈਂਕੀਆਂ 'ਚ। ਹਾਂ। ਟੈਂਕੀਆਂ 'ਚੋਂ ਕੋਠੀ ਦੇ ਵਿੱਚ ਪਾਣੀ ਬਣਦਾ, ਜਾਨਵਰ ਕੋਠੀ ਦੇ ਵਿੱਚ ਵੜਨਗੇ? ਕੋਠੀਆਂ ਵਿੱਚ ਤਾਂ ਬੁੜੀਆਂ ਨੂੰ ਬੰਦੇ ਨਹੀਂ ਵੜਨ ਦਿੰਦੀਆਂ। ਕਹਿਣਗੀਆਂ ਇੱਧਰ ਹੀ ਰਹਿ, ਗੰਦ ਪਾਓਗੇ ਵਿੱਚ। ਜਾਨਵਰਾਂ ਨੂੰ ਵੜਨ ਦੇ ਦੇਣਗੇ ਕੋਠੀ 'ਚ?
ਨਹੀਂ, ਇਹ ਤਾਂ ਗੱਲ ਠੀਕ ਹੈ।
ਤੂੰ ਤੇ ਐਂ ਮੰਨ ਤੂੰ
ਨਹੀਂ, ਪਰ ਦਾਣੇ ਆ ਹੁਣ, ਇੰਨੇ ਤਾਂ ਦਾਣੇ ਆ ਇੱਥੇ, ਹੁਣ ਕਿਉਂ ਪਾਈ ਜਾਂਦੇ ਹੋ?
ਦਾਣੇ ਕਿਹੜੇ ਰਹਿ ਗਏ? ਮੰਨ ਕੇ ਕਣਕ ਵੱਢੀ ਹੈ। ਕਣਕ ਵੱਢਣ ਸਾਰ ਤੁਸੀਂ ਮੰਨ ਕੇ ਚੱਲੋ ਵੀ ਮੱਕੀ ਦੀ ਉਹਦੀ ਤਿਆਰੀ ਹੈ। ਹੈਗੀ ਨਾ? ਮੱਕੀ ਬੀਜ ਦੋਗੇ। ਅੱਗੇ ਬਾਈ ਜਾਨਵਰਾਂ ਨੂੰ ਐਂ ਮੰਨ ਕੇ ਚੱਲ, 2-2, 3-3 ਮਹੀਨੇ ਜ਼ਮੀਨਾਂ ਵਿਹਲੀਆਂ ਪਈਆਂ ਰਹਿੰਦੀਆਂ ਨੇ। ਰਹਿੰਦੀਆਂ ਨਾ? ਹੁਣ ਜ਼ਮੀਨ ਕਿਹੜੀ ਵਿਹਲੀ ਹੈ? ਆ ਮੈਨੂੰ ਲੱਗਦਾ ਤੂੰ ਹੀ ਕੱਲ੍ਹ ਕਣਕ ਵੱਢੀ ਹੋਊ। ਅੱਜ ਤੁਸੀਂ ਉਹ ਰਮਾਉਣ ਦੀ ਸ਼ੁਰੂ ਕਰਤੀ ਵੀ ਅਸੀਂ ਮੱਕੀ ਬੀਜਣੀ ਹੈ। ਜ਼ਮੀਨ ਕਿਹੜੀ ਵਿਹਲੀ ਰਹਿ ਗਈ? 2 ਦਿਨਾਂ 'ਚ ਢਿੱਡ ਭਰ ਲੈਣਗੇ। ਅੱਗੇ ਕਈ ਕਈ ਮਹੀਨੇ ਜ਼ਮੀਨਾਂ ਵਿਹਲੀਆਂ ਪਈਆਂ ਰਹਿੰਦੀਆਂ। ਪਤਾ ਤੈਨੂੰ, ਸਿਆਣੀ ਹੈ ਤੂੰ। ਅੱਗੇ ਆਪਾਂ 2-2, 3-3 ਮਹੀਨੇ, ਹੁਣ ਮੰਨ ਲਾ ਜਾ ਕੇ ਚੌਲ ਕਿਹੜੀ ਰੁੱਤ 'ਚ ਲੱਗਣਗੇ? ਉਦੋਂ ਪਹਿਲਾਂ ਮੱਕੀਆਂ ਬੀਜਤੀਆਂ। ਨਾਲ ਦੀ ਨਾਲ ਵਾਹਣ ਕੱਟਿਆ, ਅੱਗ ਲਾਈ, ਕਿਹੜੇ ਰਾਹ ਰਹਿ ਗਏ ਉੱਥੇ?
ਇਹ ਤਾਂ ਗੱਲ ਠੀਕ ਆ।
ਮੱਚੇ ਨਹੀਂ? ਸਭ ਮੱਚ
ਇਹ ਤੈਨੂੰ ਕਿੱਥੋਂ ਗਿਆਨ ਆ ਗਿਆ ਇਹ?
ਬਈ ਗਿਆਨ ਤਾਂ ਪਰਮਾਤਮਾ ਦਿੰਦਾ ਯਾਰ ਬੰਦਿਆਂ ਨੂੰ। ਅੱਛਾ। ਠੀਕ ਹੈ। ਹੁਣ ਮੇਰੇ ਕੋਲੇ ਮੰਨ ਕੇ ਚੱਲ, ਮੈਂ ਤੈਨੂੰ ਕੱਲ੍ਹ ਵੀ ਵੀਡੀਓ 'ਚ ਕਿਹਾ ਸੀ ਵੀ ਮੇਰੇ ਕੋਲੇ ਕਬੂਤਰ ਵੀ ਨੇ, ਮੈਨੂੰ ਕਮਾਈ ਤਾਂ ਨਹੀਂ ਕਰਦੇ ਉਹ। ਬਿੱਲੀ ਸੂਈ ਆ ਉੱਥੇ ਮੇਰੇ ਕੋਲੇ। ਮੈਂ ਉਹਨਾਂ ਨੂੰ ਪਾਈਆ ਅੱਧੀ ਕਿਲੋ ਦੇਣਾ ਕਿ ਮੇਰੀ ਸਰਦਾ, ਮੈਂ ਉਹਨਾਂ ਨੂੰ ਦੁੱਧ ਲਿਆ ਕੇ ਪਾਉਣਾ। ਉਹਨਾਂ ਦੀ ਮੈਂ ਕਮਾਈ ਤਾਂ ਨਹੀਂ ਖਾਂਦਾ। ਠੀਕ ਹੈ। ਜੇ ਆਪਾਂ ਦੋ ਹੱਥ ਲਾਏ ਨੇ ਪਰਮਾਤਮਾ ਨੇ ਯਾਰ, ਜੇ ਆਪਾਂ ਕੋਈ ਸੇਵਾ ਕਰ ਲਾਂਗੇ, ਖਬਰਾਂ ਪਰਮਾਤਮਾ ਆਪਾਂ ਨੂੰ ਕਿੰਨਾ ਕੁ ਦੇਊਗਾ।
ਨਹੀਂ, ਇਹ ਤਾਂ ਗੱਲ ਸਹੀ ਹੈ। ਆਹ ਤਾਂ ਮੈਨੂੰ ਤਾਂ ਧਿਆਨ 'ਚ ਨਹੀਂ ਸੀ ਇਹ ਗੱਲ।
ਧਿਆਨ 'ਚ ਰੱਖੋ ਨਾ ਬਾਈ, ਸਾਰੇ ਜਾਣੇ ਰੱਖੋ।
ਨਹੀਂ, ਮੈਨੂੰ ਤਾਂ ਐਂ ਸੀ ਨਾ ਵੀ ਯਾਰ ਇਹ ਹੁਨਰ ਖੋਹੀ ਜਾਂਦੇ ਆ, ਵੀ ਸੰਘਰਸ਼ ਹੈ, ਵੀ ਸੰਘਰਸ਼ ਜਿਵੇਂ ਬੰਦਾ ਕਰਦਾ ਉਵੇਂ ਇਹਨਾਂ ਨੂੰ ਕਰਨਾ ਚਾਹੀਦਾ। ਤੇ ਪਰ ਮੈਨੂੰ ਸਮਝ ਲੱਗ ਗਈ ਹੁਣ।
ਸੰਘਰਸ਼ ਤਾਂ ਸੰਦੀਪ ਯਾਰ, ਤੁਹਾਨੂੰ ਲੋੜ ਹੀ ਨਹੀਂ ਪੈਂਦੀ ਕੁਛ ਵੀ ਕਰਨ ਦੀ। ਪੁਰਾਣੇ ਦਰਖਤ ਜਿਵੇਂ ਹੈਗੇ ਸੀ, ਉਵੇਂ ਕੋਈ ਦਰਖਤ ਕਰ ਦਿਓ, ਟਿੱਬੇ ਲਾ ਦਿਓ। ਠੀਕ ਹੈ, ਖੂਹ ਬਣਾ ਦਿਓ, ਪੁਰਾਣੇ ਮਕਾਨ ਬਣਾ ਦਿਓ, ਇਹਨਾਂ ਨੂੰ ਲੋੜ ਹੀ ਨਹੀਂ ਆਪਾਂ ਸੰਘਰਸ਼ ਕਰਨ ਦੀ ਇਹਨਾਂ ਨੂੰ। ਇਹ ਆਪੇ ਆਪਦਾ ਸਾਰਾ ਕੁਝ ਕਰਨਗੇ ਬਾਈ। ਹੁਣ ਕੱਲ੍ਹ ਮੈਂ ਕਿਹੜਾ ਇਹਨੂੰ ਕੋਠੀ ਪਾਤੀ? ਜੇ ਬਾਲਿਆਂ ਤੇ ਦੋ ਫਾਈਬਰਾਂ ਲਾਤੀਆਂ, ਠੀਕ ਹੈ, ਇੰਨੀ ਮੇਰਾ ਕੋਈ ਘਟਿਆ ਤਾਂ ਨਹੀਂ। ਮਕਾਨ ਵੀ ਉੱਥੇ ਇਹਨਾਂ ਨੇ ਕਿਹੜਾ ਦੱਬ ਲਿਆ? ਉਹਦੇ ਵਿੱਚ ਵਿਚਾਰੇ ਡੱਕੇ ਲਾ ਕੇ ਆਪਦੇ ਬੱਚੇ ਪਾਲ ਲੈਣਗੇ ਬਹਿ ਕੇ। ਹੁਣ ਤੂੰ ਗਰੀਬਾਂ ਵਾਲੀ ਗੱਲ ਕਰਦਾ ਹੈਂ, ਹੁਣ ਗਰੀਬਾਂ ਦੀ ਆਪਾਂ ਕਿੱਥੋਂ ਮਦਦ ਕਰ ਸਕਦੇ ਹਾਂ ਬਾਈ? ਅਸੀਂ ਆਪ ਹੀ ਗਰੀਬ ਹਾਂ। ਸਮਝ ਲੈ। ਹੁਣ ਤਕੜੇ ਲੋਕ ਨੇ, ਅਮੀਰ ਨੇ, ਉਹ ਕਰਨ ਬਾਈ। ਆਪਾਂ ਜਿੰਨੇ ਕੁ ਜਾਨ ਮਰਾਂ ਜੋਗਰੇ ਹੈਗੇ ਆਂ, ਓਨਾ ਕੁ ਆਪਾਂ ਬਾਈ ਆਪਦਾ ਕਰੀ ਜਾਂਦੇ ਹਾਂ, ਸਰਦਾ ਜਿੰਨੀ ਕੁ ਆਪਾਂ ਨੂੰ। ਹੁਣ ਜਾਂ ਮੈਂ ਇਕੱਲਾ ਕਹਿੰਦਾ ਵੀ ਮੈਂ ਇਕੱਲਾ ਸਾਰੇ ਪਿੰਡ ਦੇ ਦੁੱਖ ਦੇਖ ਲੂੰਗਾ, ਮੈਂ ਇਕੱਲਾ ਕਿੱਥੇ ਦੇਖੂੰ? ਸਾਰਿਆਂ ਨੂੰ ਚਾਹੀਦਾ ਬਾਈ ਇਹ, ਇਕੱਲਾ ਕੁਛ ਨਹੀਂ ਕਰ ਸਕਦਾ ਕੋਈ। ਹੁਣ ਮੰਨ ਲਾ ਤੂੰ ਮੈਨੂੰ ਕੱਲ੍ਹ ਦਾ ਰੋਕਣ ਲੱਗਿਆ ਬਾਈ, ਕੀ ਕਰਦਾ, ਕੀ ਕਤਰਦਾ, ਕਿੱਥੇ ਤੂੰ ਕਹਿੰਦਾ ਸੀ ਬਾਈ ਮੈਂ ਤੇਰੇ ਨਾਲ ਲੱਗਦਾ।
ਇਹ ਤਾਂ ਗੱਲ ਹੈਗੀ ਆ।
ਹੁਣ ਮੰਨ ਲਾ ਤੂੰ ਗਰੀਬਾਂ ਵਾਲੀ ਗਲਤੀ ਕਰਤੀ, ਮੈਂ 20 ਬੰਦਿਆਂ ਨੂੰ ਕਹਿਤਾ ਵੀ ਆਪਾਂ 20 ਮੈਂਬਰੀ, 21 ਮੈਂਬਰੀ ਕਮੇਟੀ ਬਣਾ ਲਓ, ਆਪਾਂ 6 ਮਹੀਨੇ ਬਾਅਦ 1000 1000 ਰੁਪਇਆ ਪਾ ਲਿਆ ਕਰੋ। 21 ਮੈਂਬਰ ਬਣਦੇ ਆ, 21,000 ਹੋ ਗਿਆ ਬਾਈ ਮਹੀਨੇ ਦਾ। ਜੇ ਆਪਾਂ ਨੂੰ ਪਤਾ ਹੈ 21 ਦੇ ਵਿੱਚੋਂ ਆਪਾਂ ਜੇ ਪੰਜ ਚਾਰ ਬੰਦੇ ਦੇਖ ਕੇ, ਕੋਈ ਬੰਦਾ ਵੀ ਗਰੀਬ ਹੈ, ਬੰਦਾ ਕੋਈ ਢਿੱਲ ਮੱਠ ਹੈ, ਚੱਲ ਵਿਆਹ ਆਪਾਂ ਨਹੀਂ ਕਰ ਸਕਦੇ, ਜੇ ਤੇ ਕੋਈ ਢਿੱਲ ਮੱਠ ਪੈਗੀ, ਆਪਾਂ ਇਲਾਜ ਕਰਾ ਸਕਦੇ ਹਾਂ ਬਾਈ। 20,000 ਰੁਪਏ ਨਾਲ ਬਹੁਤ ਕੁਝ ਹੋ ਜਾਂਦਾ। ਪਰ ਜਿਹੜਾ ਲੋੜਵੰਦ ਹੈ, ਜੇ ਲੋੜਵੰਦ ਦੀ ਕੋਈ ਫਾਇਦਾ ਸਹਾਇਤਾ ਹੋ ਜਾਏ, ਕੋਈ ਨੁਕਸਾਨ ਨਹੀਂ ਹੈਗਾ, ਹੱਕ ਬਣਦਾ ਕਰਾਉਣ ਦਾ ਆਪਣਾ। ਇਨਸਾਨ ਆਪਾਂ ਯਾਰ। ਠੀਕ ਹੈ, ਗੱਲ ਕਰ, ਲੋਕ ਲੱਤਾਂ ਖਿੱਚਦੇ ਨੇ। ਹੁਣ ਤੂੰ ਮੇਰੇ ਕੱਲ੍ਹ ਦਾ ਮਗਰ ਪਿਆ ਪਿਆ ਬਾਈ, ਇਹ ਕੀ ਕੰਮ ਹੈ? ਇਹ ਕੀ ਕੰਮ ਹੈ?
ਨਹੀਂ, ਇਹ ਕਿੰਨੇ ਆ ਲੱਗ ਜਾਣਗੇ ਤੇ ਆਹ ਝੌਂਪੜੀਆਂ ਜਿਹੀਆਂ?
ਝੋਪੜੀਆਂ ਤੂੰ ਗਿਣ ਲੈ, ਇੱਕ ਤੇ ਮੰਨ ਲਾ ਛੇ ਲੱਗ ਜਾਣਗੀਆਂ।
ਅੱਛਾ।
ਛੇ ਨੇ ਇਹ।
ਛੇ, ਛੇ,
ਪੰਜ ਨੇ। 6 5 30 ਲੱਗ ਜਾਣਗੇ।
30 ਲੱਗ ਜਾਣਗੇ ਤੇ ਫਿਰ ਤਾਂ ਬਹੁਤ ਲੱਗ ਜਾਣਗੇ।
ਵਾਧੂ ਲੱਗ ਜਾਣਗੇ ਬਾਈ, ਜੇ ਲੱਗੇ ਵਧੀਆ ਲੱਗੇ, ਹੋਰ ਬਣਾ ਲਾਂਗੇ ਆਪਾਂ। ਆਪ ਮਿਸਤਰੀਆਂ ਆਪਾਂ ਲੈਣ ਜਾਣਾ ਕੁਛ, ਆ ਪਾਈਪਾਂ ਕਬਾੜ ਚ ਲਾਓ, ਦੋ ਵੈਲਡ ਕਰ ਦਾਂਗੇ, ਆਪਾਂ ਨੂੰ ਕੀ।
ਠੀਕ ਆ, ਫਿਰ ਤਾਂ ਮੈਂ ਵੀ ਲਾਉਂਗਾ ਯਾਰ।
ਤੂੰ ਹਜੇ ਨਹੀਂ ਲਾਉਂਦਾ, ਜਦੋਂ ਤੈਨੂੰ ਦਿਖਾਤਾ ਫੇਰ ਲਾਵੇਂਗਾ ਤੂੰ।
ਹਾਂ।
ਹਜੇ ਤਾਂ ਤੂੰ ਟਿੱਚਰਾਂ ਕਰਦਾ ਸਾਨੂੰ।
ਨਹੀਂ, ਟਿੱਚਰਾਂ ਨਹੀਂ, ਹੁਣ ਤਾਂ ਮੈਂ ਸਮਝ ਗਿਆ।
ਤੈਨੂੰ ਜਮਾ ਜੇ ਤੂੰ ਮੇਰੇ ਕੋਲੇ ਸ਼ਾਮ ਨੂੰ ਆ ਜੀਂ, ਸੁਬਾਹ ਆ ਜੀਂ, ਤੈਨੂੰ ਮੈਂ ਚਿੜੀ ਦੀ ਵੀਡੀਓ ਦਿਖਾਊਂ।
ਨਾ, ਮੈਂ ਚਿੜੀ ਤਾਂ ਹੁਣੀ ਆਉਂਗਾ।
ਹੁਣੀ ਆ ਜੀਂ।
ਚੱਲ ਮੈਂ ਆਉਣਾ ਫਿਰ, ਚੱਲ ਠੀਕ ਆ ਬਾਈ।
ਓਕੇ ਬਾਈ।
ਧੰਨਵਾਦ।
ਓਕੇ।